Ghaziabad ਦੇ ਹਿੰਡਨ ਏਅਰਬੇਸ ਤੇ ਹਲਚਲ ਤੇਜ਼, ਦੋ ਵੀਆਈਪੀ ਗੱਡੀਆਂ ਪਹੁੰਚੀਆਂ। ਕੱਲ ਤੋਂ ਏਅਰਫੋਰਸ ਦੇ ਸੇਫ ਹਾਊਸ 'ਚ ਨੇ ਸ਼ੇਖ ਹਸੀਨਾ। ਬੰਗਲਾਦੇਸ਼ ਦੇ ਮੁੱਦੇ ਤੇ ਕੀਤੀ ਗਈ ਆਲ ਪਾਰਟੀ ਮੀਟਿੰਗ। ਵਿਦੇਸ਼ ਮੰਤਰੀ ਜੈਸ਼ੰਕਰ ਨੇ ਹਾਲਾਤ ਤੇ ਦਿੱਤੀ ਬਰੀਫਿੰਗ। ਸੂਤਰਾਂ ਮੁਤਾਬਕ ਜੈਸ਼ੰਕਰ ਨੇ ਕਿਹਾ, ਸ਼ੇਖ ਹਸੀਨਾ ਨੂੰ ਪਨਾਹ ਦੇਣ ਤੇ ਹਜੇ ਨਹੀਂ ਲਿਆ ਕੋਈ ਫੈਸਲਾ। ਸ਼ੇਖ ਹਸੀਨਾ ਦਾ ਸਿਆਸਤ ਤੋਂ ਕਿਨਾਰਾ। News18 ਤੇ ਸ਼ੇਖ ਹਸੀਨਾ ਦੇ ਬੇਟੇ ਸਾਜੀਬ ਵਾਜੇਦ ਦਾ ਬਿਆਨ, ਬੋਲੇ ਰਾਜਨੀਤੀ ਵਿੱਚ ਵਾਪਸ ਨਹੀਂ ਆਵੇਗੀ ਮਾਂ, ਉਹਨਾਂ ਨੇ ਬੰਗਲਾਦੇਸ਼ ਲਈ ਬਹੁਤ ਕੁਝ ਕੀਤਾ। ਰਾਮਪੁਰ ਬਸ਼ਹਿਰ ਚ ਕੁਦਰਤੀ ਆਫਤ ਤੋਂ ਪੀੜਤ ਪਰਿਵਾਰਾਂ ਨੂੰ ਮਿਲੇ ਐਮਪੀ ਕੰਗਨਾ ਰਣੌਤ। ਲਾਪਤਾ ਲੋਕਾਂ ਦੇ ਪਰਿਵਾਰਾਂ ਨਾਲ ਜਤਾਈ ਹਮਦਰਦੀ। ਬੱਦਲ ਫਟਣ ਨਾਲ ਕਈ ਇਲਾਕਿਆਂ 'ਚ ਮਚੀ ਹੈ ਤਬਾਹੀ। ਅੱਜ ਰਾਹੁਲ ਗਾਂਧੀ ਨੂੰ ਮਿਲੇਗਾ ਸੰਯੁਕਤ ਕਿਸਾਨ ਮੋਰਚੇ ਦਾ ਵਫਦ। ਸ਼ਾਮ 5 ਵਜੇ ਹੋਵੇਗੀ ਮੁਲਾਕਾਤ। ਐਮਐਸਪੀ ਕਾਨੂੰਨ ਸਮੇਤ ਬਾਕੀ ਮੰਗਾਂ ਨੂੰ ਲੈ ਕੇ ਵੀ ਹੋਵੇਗੀ ਚਰਚਾ। ਹੈਲਥ ਇੰਸ਼ੋਰੈਂਸ ਤੇ 18% ਜੀਐਸਟੀ ਨੂੰ ਲੈ ਕੇ ਵਿਰੋਧ ਜਾਰੀ। ਇੰਡੀਆ ਗੱਠਜੋੜ ਨੇ ਸੰਸਦ ਦੇ ਬਾਹਰ ਕੀਤਾ ਪ੍ਰਦਰਸ਼ਨ। ਸਿਹਤ ਬੀਮੇ ਤੋਂ ਜੀਐਸਟੀ ਵਾਪਸ ਲਏ ਜਾਣ ਦੀ ਮੰਗ। ਜਗਰਾਉਂ 'ਚ ਬੇਕਾਬੂ ਹੋ ਕੇ ਦਰਖਤ ਨਾਲ ਵੱਜੀ ਸਕੂਲ ਬੱਸ। ਪਹਿਲੀ ਕਲਾਸ ਦੇ ਬੱਚੇ ਦੀ ਹੋਈ ਮੌਤ, 3 ਸਟੂਡੈਂਟਸ ਗੰਭੀਰ ਜ਼ਖਮੀ। ਡਰਾਈਵਰ ਤੇ ਨਸ਼ੇ ਦੀ ਹਾਲਤ 'ਚ ਹੋਣ ਦੇ ਇਲਜ਼ਾਮ। ਪੈਰਿਸ ਓਲੰਪਿਕਸ 'ਚ ਅੱਜ ਪੂਰੇ ਦਮਖਮ ਨਾਲ ਉਤਰੇਗੀ ਭਾਰਤੀ ਟੀਮ। ਸੈਮੀਫਾਈਨਲ 'ਚ ਜਰਮਨੀ ਨਾਲ ਹੋਵੇਗਾ ਮੁਕਾਬਲਾ। ਜਿੱਤੇ ਤਾਂ 44 ਸਾਲ ਬਾਅਦ ਫਾਈਨਲ 'ਚ ਹੋਵੇਗੀ ਐਂਟਰੀ।
ਕਮਾ ਕੇ ਘਰੇ ਬੈਠੀਆਂ ਹੋਣ, ਇਹ ਮੇਰੀ ਇੱਛਾ ਹੈ।
ਸਰ, ਇਹ ਠੰਡੀ ਏਰੀਆ ਸਾਡੀ ਲੇਡੀਜ਼ ਹੈਗੀ ਤੇ ਪਹਾੜੀ ਇਲਾਕੇ ਹੈਗੀ ਤੇ ਜੰਗਲ ਤੇ
cm bhagwant mann Hoshiarpur ਪਹੁੰਚੇ ਨੇ।
ਆਹ ਚੀਜ਼ਾਂ ਬਹੁਤ ਨਹੀਂ, ਜਦੋਂ ਕੁਦਰਤ ਨੇ ਹਰੇਕ ਨੂੰ ਜਿਹੜਾ ਚੁੰਝ ਦਿੰਦਾ ਹੈ, ਉਹ ਚੋਗਾ ਵੀ ਦਿੰਦਾ।
ਤਸਵੀਰਾਂ ਤੁਸੀਂ ਦੇਖ ਰਹੇ ਹੋ। 73ਵੇਂ ਰਾਜ ਪੱਧਰੀ ਵਣ ਮਹਾ ਉਤਸਵ ਦੇ ਵਿੱਚ cm mann ਦੇ ਵੱਲੋਂ ਸ਼ਿਰਕਤ ਕੀਤੀ ਗਈ ਹੈ।
ਜੇ ਤੁਸੀਂ ਕੰਢੀ ਏਰੀਆ 'ਚ ਪੈਦਾ ਹੋ ਗਏ ਤਾਂ ਤੁਹਾਨੂੰ ਆਹ ਚੀਜ਼ਾਂ ਦਿੱਤੀਆਂ ਪਰਮਾਤਮਾ ਨੇ।
ਦੱਸ ਦਈਏ ਕਿ hoshiarpur ਦੇ City centre.
ਅਸੀਂ ਸੰਗਰੂਰ 'ਚ ਪੈਦਾ ਹੋ ਗਏ, ਸਾਨੂੰ ਫਸਲਾਂ ਦਿੱਤੀਆਂ, ਸਹੀ ਗੱਲ ਹੈ ਨਾ। ਕਿਤੇ ਕਣਕ ਹੁੰਦੀ ਹੈ, ਕਿਤੇ ਝੋਨਾ ਹੁੰਦਾ, ਕਿਤੇ ਅੰਬ ਹੁੰਦਾ, ਕਿਤੇ ਲੀਚੀ ਹੁੰਦੀ ਹੈ। ਤੁਹਾਡੇ ਕੋਲ ਆ ਸਾਡੇ ਕੋਲ ਨਹੀਂ ਹੈ ਨਾ। ਕੁਦਰਤ ਹਰੇਕ ਨੂੰ ਬੈਲੈਂਸ ਤਾਂ ਰੱਖਦੀ ਹੈ, ਪਰ ਸਾਡਾ ਕੰਮ ਹੈ ਤੁਹਾਨੂੰ ਵਧੀਆ ਤਰੀਕੇ ਨਾਲ ਹੋਰ ਵਧਾਉਣਾ।
ਸਰ, ਪਿੱਛੇ ਆ ਜਾਓ।
ਇਹਦੇ ਵਾਸਤੇ ਅਸੀਂ
ਥੋੜਾ ਫਰੇਮ ਦੇ ਦਿਓ।
ਇਹਨੂੰ ਬਾਹਰਲੇ ਮੁਲਕਾਂ 'ਚ ਭੇਜਣ ਲੱਗਾ ਤਾਂ ਤੱਕ ਦੁਨੀਆ ਹੈ ਤਾਂ ਉਹ ਐਮਾਜ਼ੋਨ ਤੇ ਪਾਵਾਂਗੇ। ਅੱਛਾ ਜੀ, ਤੁਹਾਡਾ ਇੱਥੇ ਬਣਾਇਆ ਹੋਇਆ ਅਚਾਰ ਜਿਹੜਾ ਸਮਾਨ
ਫੋਟੋ ਕਰਵਾ ਲਓ।
ਚਲੋ ਚਲ ਜਾਓ।
अलग अलग फर्नीचर बनता है।
ਫਰਨੀਚਰ ਜਗ੍ਹਾ ਵੀ ਲੱਗਣਾ।
उसके लिए पीस हर एक अलग अलग
ਕਟਿੰਗ ਕਰਕੇ।
एक।
ਫੋਟੋ ਮਿਸ ਕਰ ਦਿਆ।
ਕਰੋ ਕਰੋ ਯਾਰ।
ਲੋੜ ਹੀ ਨਹੀਂ। ਰੇਟ ਦੀ ਰਹਿਣ।
ਆ ਖਿੱਚਦੇ ਯਾਰ ਇਹਦੀ ਕੁੜੀ ਤੇ ਆ ਕੁੜੀ ਨੇ ਇਧਰ ਕਰਾ ਲਿਆ ਸਰ ਜੀ।
ਕੱਲਾ ਓਕੇ, ਚਲੋ ਜ਼ਰੂਰ ਜ਼ਰੂਰ ਮਿਲਾਂਗੇ। ਕਿੱਕਰ ਸਫੈਦਾ ਤੂਤ ਡੇਕ ਨਿੰਮ, ਕਿੱਕਰ ਸਫੈਦਾ ਤੂਤ ਡੇਕ ਨਿੰਮ।
ਇਹ ਗਵਰਨਮੈਂਟ ਤੋਂ ਤਿਆਰ ਕਰਕੇ ਭੇਜਾ।
ਹਾਂਜੀ ਸਰ, ਸਾਡੇ ਵਾਲੇ ਨਹੀਂ।
ਹਾਂ
ਇਹ ਸਰ ਸਾਡੇ ਸਾਰੇ ਪ੍ਰੋਡਕਟ ਫੋਰੈਸਟ ਕਾਰਪੋਰੇਸ਼ਨ ਦੇ।
ਆਪਣੇ ਵਾਲੇ ਨੇ ਨਿੰਮ ਡੇਕ ਤੇ ਨਾਨਕ ਬਗੀਚੀ ਦੇਖੋ ਐਸੀ ਫਾਇਦੇ।
यानी मियावाकी टेक्निक में होता है सर, अर्बन एरिया में जितने जगह कम है उत्थे सर छोटी जगह में 550 बूटे लगाते हैं। सर उसमें इसका जो बेस बनाते हैं सर, गौमूत्र और वो सब मिला के, चरणम मिला के सर उसको फर्टाइल बनाया जाता है ताकि ग्रोथ बहुत जल्दी होती है। तो जैपनीज टेक्निक है, उससे सर लगाते हैं।
सर, ये सारा बांस का प्रोडक्ट बना है सर। ਆਪਾਂ 35 तरह का प्रोडक्ट बना है ਤਲਵਾੜੇ 'ਚ। ਤਲਵਾੜੇ 'ਚ ਕਾਮਨ ਫੈਸਿਲਿਟੀ ਸੈਂਟਰ ਬਣਾ, ਲੋਕਾਂ ਨੂੰ ਇਹ ਨੌਨ ਸਿਸਟਮ ਕਰਾ ਕੇ ਇਹ ਸਾਰਾ ਪ੍ਰੋਡਕਟ ਆਪਾਂ ਕਰਵਾ ਰਹੇ
ਹਾਂ, ਆਓ ਇਹਨੂੰ ਲਾਓ ਨਹੀਂ
ਲਾਈਟ, ਫਰਨੀਚਰ ਸਾਰੇ।
ਸੇਲ ਤੇ ਲਾਓ।
ਸੋਫਾ, ਝੂਲੇ, ਇਹ ਸਾਰੀ ਚੀਜ਼ें।
Welcome sir. Sir, ये हमारा उन्नति कोऑपरेटिव सोसाइटी है, महिलाओं के लिए बनाते हैं। हमारी करोड़ों में टर्नओवर आती है। हम अपने कंडी एरिया का जो हमारा बेस चार्ज है सामान, जैसे आंवला वगैरह वगैरह, उससे हम जैसे हरका मुरब्बा।
ਇਹਨੂੰ ਇੰਟਰਨੈਸ਼ਨਲ ਮਾਰਕੀਟ ਚ
मैं बाहर जाऊंगा अभी मुझे वो पैर से कुछ ਸਰ, 33 ਕੰਪਨੀ ਸੈਲਸ ਨੇ ਸਾਡੇ ਤੋਂ ਸਮਾਨ ਲੈ ਕੇ।
ਨਹੀਂ, ਹੋਰ ਵਧਾਵਾਂ ਯਾਰ, ਵਧਾ।
Thank you sir.
ਹਾਂਜੀ ਸਰ, ਡਾਕਟਰ ਦਾ ਸਿਸਟਮ।
ਆਈਐਮਏ ਵੱਲੋਂ ਚਾਰ ਬਗੀਚੀਆਂ ਬਣਾ ਰਹੇ ਜੀ।
ਡਾਕਟਰ ਰਜਿੰਦਰ।
ਹਾਂ, ਚਲਾ ਗਿਆ।
ਸਾਹਮਣੇ
ਤਾਂ cm bhagwant mann hoshiarpur ਪਹੁੰਚੇ ਨੇ, ਜਿੱਥੇ ਰਾਜ ਪੱਧਰੀ ਵਣ ਮਹਾਉਤਸਵ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ ਹੈ। ਇਸ ਦੌਰਾਨ ਐਗਜ਼ੀਬਿਸ਼ਨ ਲੱਗੀ ਸੀ, ਉਹਨਾਂ ਸਾਰੇ ਪ੍ਰੋਡਕਟਸ ਦਾ ਵੀ ਜਾਇਜ਼ਾ ਲਿਆ ਏ ਤੇ ਬਹੁਤ ਸਾਰੇ ਲੋਕ ਸੀਐਮ ਮਾਨ ਨੂੰ ਮਿਲੇ, ਉਸ ਦੌਰਾਨ ਤਸਵੀਰਾਂ ਲੈਂਦੇ ਵੀ ਦੇਖੇ।
ਫੁਆਰਾ ਪਰਲੀ ਸਾਈਡ ਰੱਖ ਲਓ।
ਇਸ ਤੋਂ ਬਾਅਦ ਸੀਐਮ ਮਾਨ ਫਿਲੌਰ ਪਹੁੰਚਣਗੇ, ਤਾਂ ਜਿੱਥੇ ਨਿਯੁਕਤੀ ਪੱਤਰ ਵੀ ਸੌਂਪੇ ਜਾਣੇ ਨੇ। ਫਿਲੌਰ ਪਹੁੰਚਣਗੇ ਸੀਐਮ ਥੋੜੀ ਦੇਰ ਤੱਕ ਤੇ ਹੁਣ hoshiarpur ਦੇ ਵਿੱਚ ਨੇ। ਰਾਜ ਪੱਧਰੀ ਵਣ ਮਹਾਉਤਸਵ hoshiarpur ਦੇ ਵਿੱਚ ਮਨਾਇਆ ਗਿਆ ਹੈ। 73ਵਾਂ ਰਾਜ ਪੱਧਰੀ ਵਣ ਮਹਾਉਤਸਵ ਹੈ, ਜਿੱਥੇ ਸੀਐਮ ਮਾਨ ਦੇ ਵੱਲੋਂ ਸ਼ਿਰਕਤ ਕੀਤੀ ਗਈ ਹੈ। ਸਿਟੀ ਸੈਂਟਰ ਦੇ ਵਿੱਚ ਇਹ ਸਮਾਗਮ ਚੱਲ ਰਿਹਾ ਹੈ। hoshiarpur ਤੋਂ ਤਸਵੀਰਾਂ ਦੇਖ ਰਹੇ ਹੋ। hoshiarpur ਤੋਂ ਬਾਅਦ ਫਿਲੌਰ ਜਾਣਗੇ। ਪੁਲਿਸ ਮਹਿਕਮੇ 'ਚ ਸਿਲੈਕਟ ਹੋਏ 443 ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਸੌਂਪਣਗੇ ਸੀਐਮ ਮਾਨ। ਤੇ ਹੁਣ ਸੀਐਮ ਮਾਨ ਦੇ ਵੱਲੋਂ ਪੌਦਾ ਲਾਇਆ ਜਾ ਰਿਹਾ ਹੈ। ਪਹਿਲਾਂ ਹੀ ਵਾਤਾਵਰਣ ਨੂੰ ਹਰਾ ਭਰਾ ਬਣਾਉਣ ਦੇ ਲਈ ਸੀਐਮ ਮਾਨ ਅਪੀਲ ਕਰ ਚੁੱਕੇ ਨੇ ਕਿ ਸਾਰਿਆਂ ਨੂੰ ਚਾਹੀਦਾ ਹੈ ਕਿ ਉਹ ਆਪੋ ਆਪਣੀਆਂ ਥਾਵਾਂ ਨੇ, ਚਾਹੇ ਉਹ ਪਿੰਡਾਂ ਦੇ ਵਿੱਚ ਟਿਊਬਵੈੱਲ ਨੇ, ਮੋਟਰਾਂ ਨੇ, ਉੱਥੇ ਤਿੰਨ ਤਿੰਨ ਚਾਰ ਚਾਰ ਪੌਦੇ ਜ਼ਰੂਰ ਲਾਉਣ, ਰੁੱਖ ਜ਼ਰੂਰ ਲਾਉਣ। hoshiarpur ਤੋਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਵਣ ਮਹਾਉਤਸਵ ਮਨਾਇਆ ਜਾ ਰਿਹਾ ਹੈ। ਇਸ ਦੌਰਾਨ ਸੀਐਮ ਮਾਨ ਪਹੁੰਚੇ, ਖਾਸ ਤੌਰ ਤੇ ਉਹਨਾਂ ਨੇ ਸ਼ਿਰਕਤ ਕੀਤੀ ਹੈ। ਰਾਜ ਪੱਧਰੀ ਵਣ ਮਹਾਉਤਸਵ ਹੈ, ਜਿੱਥੇ ਐਗਜ਼ੀਬਿਸ਼ਨ ਵੀ ਲੱਗੀ ਸੀ। ਇਸ ਦੌਰਾਨ ਬਹੁਤ ਸਾਰੇ ਪ੍ਰੋਡਕਟਸ ਜਿਹੜੇ ਨੇ ਉਹਨਾਂ ਦੀ ਐਗਜ਼ੀਬਿਸ਼ਨ ਲਾਈ ਗਈ, ਬਹੁਤ ਸਾਰੇ ਨਵੇਂ ਪ੍ਰੋਡਕਟਸ ਦੀ। ਇਸ ਦੌਰਾਨ ਕਈ ਤਕਨੀਕਾਂ ਤੋਂ ਸੀਐਮ ਮਾਨ ਨੂੰ ਜਾਣੂ ਕਰਵਾਇਆ ਗਿਆ ਹੈ ਤੇ ਸੀਐਮ ਮਾਨ ਨੇ ਸ਼ਲਾਘਾ ਵੀ ਕੀਤੀ ਹੈ। ਮੰਤਰੀ ਕਟਾਰੂ ਚੱਕ ਵੀ ਨਜ਼ਰ ਆ ਰਹੇ ਨੇ। ਸੀਐਮ ਮਾਨ ਖਾਸ ਤੌਰ ਤੇ ਪਹੁੰਚੇ, ਵਣ ਮਹਾਉਤਸਵ ਮਨਾਇਆ ਗਿਆ ਹੈ, ਰਾਜ ਪੱਧਰੀ ਵਣ ਮਹਾਉਤਸਵ। ਇਸ ਦੌਰਾਨ hoshiarpur ਪਹੁੰਚੇ ਨੇ ਸੀਐਮ ਮਾਨ, ਜਿਸ ਤੋਂ ਬਾਅਦ ਫਿਲੌਰ ਪਹੁੰਚਣਗੇ ਤੇ ਪੁਲਿਸ ਮਹਿਕਮੇ 'ਚ 443 ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਸੌਂਪੇ ਜਾਣਗੇ। ਤਾਂ ਸੀਐਮ ਮਾਨ ਅੱਜ ਦੋ ਸਮਾਗਮਾਂ ਦੇ ਵਿੱਚ ਹਿੱਸਾ ਲੈ ਰਹੇ ਨੇ, ਜਿੱਥੇ ਪਹਿਲਾਂ hoshiarpur ਪਹੁੰਚੇ ਨੇ, ਜਿਸ ਤੋਂ ਬਾਅਦ ਹੁਣ ਫਿਲੌਰ ਜਾਣਗੇ, ਜਿੱਥੇ ਪੁਲਿਸ ਮਹਿਕਮੇ 'ਚ 443 ਉਮੀਦਵਾਰ ਸਿਲੈਕਟ ਹੋਏ ਨੇ, ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣੇ ਨੇ। ਇਸ ਵੇਲੇ ਪੌਦਾ ਲਾਇਆ ਗਿਆ ਤੇ ਸੀਐਮ ਮਾਨ ਦੇ ਵੱਲੋਂ ਖਾਸ ਤੌਰ ਤੇ ਵਣ ਮਹੋਤਸਵ ਦੇ ਵਿੱਚ ਸ਼ਿਰਕਤ ਕੀਤੀ ਗਈ ਹੈ। ਰਾਜ ਪੱਧਰੀ ਇਹ ਸਮਾਗਮ ਹੈ ਜਿੱਥੇ ਸੀਐਮ ਮਾਨ ਪਹੁੰਚੇ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਲਾਲਚੰਦ ਕਟਾਰੂਚੱਕ, ਮੰਤਰੀ ਬ੍ਰਹਮ ਸ਼ੰਕਰ ਜਿੰਪਾ ਅਤੇ ਹੋਰ ਡਾਕਟਰ ਰਾਜਕੁਮਾਰ ਚੱਬੇਵਾਲ ਸਾਂਸਦ ਵੀ ਨਜ਼ਰ ਆ ਰਹੇ ਨੇ। hoshiarpur ਤੋਂ ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸੀਐਮ ਮਾਨ ਦੇ ਵੱਲੋਂ ਖਾਸ ਤੌਰ ਤੇ ਇੱਥੇ ਸ਼ਿਰਕਤ ਕੀਤੀ ਗਈ ਹੈ।
ਵਾਤਾਵਰਣ ਨੂੰ ਹਰਾ ਭਰਾ ਬਣਾਉਣ ਦੇ ਲਈ ਕਦਮ ਚੁੱਕੇ ਜਾ ਰਹੇ ਨੇ। ਪੰਜਾਬ ਭਰ ਦੇ ਵਿੱਚ ਇਸ ਵੇਲੇ ਇੱਕ ਲਹਿਰ ਚਲਾਈ ਜਾ ਰਹੀ ਹੈ।
ਇਹ ਜਾਮੁਨ ਖਾਏ ਹੋ ਕਿਤਨੇ ਸਾਲਾਂ ਬਾਅਦ?
ਵਾਤਾਵਰਣ ਨੂੰ ਹਰਾ ਭਰਾ ਬਣਾਉਣ ਲਈ ਪੌਦੇ ਲਾਏ ਜਾ ਰਹੇ ਨੇ। ਇਸ ਦੌਰਾਨ cm mann ਦੇ ਵੱਲੋਂ ਖਾਸ ਤੌਰ ਤੇ
ਸਾਈਡ ਹੋ ਜਾਓ, ਸਾਈਡ ਹੋ ਜਾਓ।
ਖੁਦ ਵੀ ਪੌਦਾ ਲਾਇਆ ਗਿਆ ਤੇ ਇਸ ਦੇ ਨਾਲ ਹੀ ਲਾਲਚੰਦ ਕਟਾਰੂਚੱਕ, ਬ੍ਰਹਮ ਸ਼ੰਕਰ ਜਿੰਪਾ, ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਵੀ ਪੌਦਾ ਲਾਇਆ।
ਭਾਜੀ, ਅੱਗੇ ਖੜੇ ਹੋ ਗਏ, ਅੱਗੇ ਖੜੇ ਹੋ।
ਤਾਂ hoshiarpur ਦੇ ਵਿੱਚ ਰਾਜ ਪੱਧਰੀ ਸਮਾਗਮ ਦੀਆਂ ਤਸਵੀਰਾਂ, cm mann ਪਹੁੰਚੇ ਨੇ, ਖਾਸ ਤੌਰ ਤੇ ਸ਼ਿਰਕਤ ਕੀਤੀ ਹੈ। ਉਧਰ ਹਿਮਾਚਲ ਚੱਲਦੇ ਹਾਂ, ਜਿੱਥੇ ਭਾਰੀ ਤਬਾਹੀ ਤੋਂ ਬਾਅਦ ਐਮਪੀ ਕੰਗਣਾ ਰਣੌਤ ਪਹੁੰਚੇ ਨੇ, ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਹੈ। ਰਾਮਪੁਰ ਬੁਸ਼ਹਿਰ ਦੇ ਵਿੱਚ ਪੀੜਤ ਪਰਿਵਾਰਾਂ ਦੇ ਨਾਲ ਐਮਪੀ ਕੰਗਣਾ ਰਣੌਤ ਦੇ ਵੱਲੋਂ ਮੁਲਾਕਾਤ ਕੀਤੀ ਗਈ ਹੈ। ਦੱਸਦੀਏ ਕਿ ਕੁਦਰਤੀ ਆਫਤ ਤੋਂ ਪੀੜਤ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਹੈ ਕੰਗਣਾ ਰਣੌਤ ਨੇ। ਇਸ ਦੇ ਨਾਲ ਹੀ ਲਾਪਤਾ ਲੋਕਾਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ ਜਤਾਈ ਹੈ। ਦੱਸਦੀਏ ਕਿ ਬੱਦਲ ਫਟਣ ਨਾਲ ਰਾਮਪੁਰ ਬੁਸ਼ਹਿਰ 'ਚ ਤਬਾਹੀ ਮਚੀ ਹੋਈ ਹੈ। ਇਲਾਕੇ ਦੇ ਵਿੱਚ ਪਿੰਡ ਸਮੇਜ ਪੂਰੀ ਤਰ੍ਹਾਂ ਤਬਾਹ ਹੋ ਗਿਆ ਅਤੇ ਉੱਥੋਂ ਦੇ ਹਾਲੇ ਵੀ ਕਈ ਲੋਕ ਲਾਪਤਾ ਦੱਸੇ ਜਾ ਰਹੇ ਨੇ। ਇਸੇ ਦੌਰਾਨ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਪਹੁੰਚੇ ਨੇ ਸਾਂਸਦ ਕੰਗਨਾ ਰਣੌਤ। ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਹੈ ਤੇ ਇਸ ਦੌਰਾਨ ਉਹਨਾਂ ਨੇ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ, ਪੀੜਤ ਪਰਿਵਾਰਾਂ ਦੇ ਨਾਲ
लिखा नहीं था बोले इसका।
ਪੀੜਤ ਪਰਿਵਾਰਾਂ ਦੇ ਨਾਲ ਹਮਦਰਦੀ ਜਤਾਈ ਹੈ। ਦੱਸਦੀਏ ਕਿ ਵਿਰੋਧੀਆਂ ਦੇ ਵੱਲੋਂ ਲਗਾਤਾਰ ਕੰਗਨਾ ਰਣੌਤ ਤੇ ਸਵਾਲ ਚੁੱਕੇ ਜਾ ਰਹੇ ਸਨ, ਕਿਉਂਕਿ ਬੱਦਲ ਫਟੇ ਨੂੰ ਤਾਂ ਕਈ ਦਿਨ ਹੋ ਗਏ ਨੇ, ਪਰ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਨਹੀਂ ਪਹੁੰਚੇ ਸਨ ਕੰਗਨਾ ਰਣੌਤ। ਦੱਸ ਦਈਏ ਕਿ ਮੰਡੀ ਤੋਂ ਸਾਂਸਦ ਨੇ ਤੇ ਸਭ ਤੋਂ ਵੱਧ ਤਬਾਹੀ ਵੀ ਮੰਡੀ ਦੇ ਇਲਾਕਿਆਂ ਦੇ ਵਿੱਚ ਹੀ ਹੋਈ ਹੈ, ਜਿੱਥੇ ਬੱਦਲ ਫਟਣ ਨਾਲ ਬਹੁਤ ਸਾਰੇ ਲੋਕ ਲਾਪਤਾ ਹੋ ਗਏ, ਕਈਆਂ ਦੀਆਂ ਜਾਨਾਂ ਚਲੇ ਗਈਆਂ ਤੇ ਪਿੰਡ ਸਮੇਜ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋ ਗਿਆ। ਤੇ ਹੁਣ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਲਈ ਪਹੁੰਚੇ ਨੇ ਕੰਗਨਾ ਰਣੌਤ। ਰਾਮਪੁਰ ਬੁਸ਼ਹਿਰ ਦੇ ਵਿੱਚ ਪੀੜਤ ਪਰਿਵਾਰਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਹੈ। ਕੁਦਰਤੀ ਆਫਤ ਤੋਂ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ, ਉਹਨਾਂ ਦੇ ਨਾਲ ਹਮਦਰਦੀ ਜਤਾਈ ਹੈ। ਹਾਲੇ ਵੀ ਦੱਸ ਦਈਏ ਕਿ ਬਹੁਤ ਸਾਰੇ ਲੋਕ ਲਾਪਤਾ ਨੇ, ਪਿਛਲੇ ਕਾਫੀ ਦਿਨਾਂ ਤੋਂ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈ ਤੇ ਇਸ ਦੇ ਨਾਲ ਹੀ ਵਿਰੋਧੀ ਧਿਰਾਂ ਇਸ ਤੇ ਵੀ ਸਵਾਲ ਚੁੱਕ ਰਹੀਆਂ ਸਨ ਕਿ ਕੰਗਨਾ ਰਣੌਤ ਮੰਡੀ ਤੋਂ ਸਾਂਸਦ ਨੇ, ਹਿਮਾਚਲ ਤੋਂ ਮੰਡੀ ਤੋਂ ਸਾਂਸਦ ਨੇ, ਪਰ ਹਾਲੇ ਵੀ ਪ੍ਰਭਾਵਿਤ ਇਲਾਕਿਆਂ 'ਚ ਨਹੀਂ ਪਹੁੰਚੇ, ਦੇਰੀ ਕੀਤੀ ਹੈ। ਤਾਂ ਅੱਜ ਹੁਣ ਕੰਗਨਾ ਰਣੌਤ ਪਹੁੰਚੇ ਨੇ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ। ਰਾਮਪੁਰ ਬੁਸ਼ਹਿਰ ਦੇ ਵਿੱਚ ਨੇ ਕੰਗਨਾ ਰਣੌਤ।
जो राज्य सरकार की जो हालत है वो तो सबको पता ही है कि राज्य सरकार की क्या हालत है। पिछली बार के जो विस्थापित है उन सबको ये प्रॉमिस किया था कि 7-7 लाख रुपया जो कि केंद्र से फंड आया था, 7-7 लाख रुपया सबको देंगे, तो क्या मिला वो 7 लाख रुपया? नहीं मिला। तो देखिए, तो मेरा कहने का यही मतलब है कि ये जो राज्य सरकार की ये जो करतूत है और इनकी जो ये अमानवीय जो इनकी जो करतूतें हैं, इनके दिल में कोई दया नहीं है, इनके दिल में कोई भाव नहीं है कि मैं देख रही हूँ कि गांव के लोग खुद अपने हाथों से अपने पुल बना रहे हैं। नरेंद्र मोदी जी अवश्य ही, इसमें कोई दो राय नहीं है, नरेंद्र मोदी जी पैकेज भेजेंगे। उन्होंने पिछली बार भी भेजा था 1800 करोड़, 1800 करोड़ का पैकेज भेजा था उन्होंने, अब भी भेजेंगे वो, और वो जाएगा सुक्खू जी को। लेकिन क्या वो विस्थापितों को देंगे? वो जो है उसकी मैं कहूंगी कि एक स्पेशल इंक्वायरी बिठाई जाए इन पे, स्पेशल इंक्वायरी बिठाई जाए और जो भी इन्होंने यहाँ पे भ्रष्टाचार का जो यहाँ पे इन्होंने नाच शुरू किया है, उस पे जो है लगाम लगाई जाए, क्योंकि ये एक हद तक जो है, लेकिन जब इंसानियत यहाँ पर जो है रोने लगी है तो अब हिमाचल के जो है वो नागरिक नहीं सहेंगे, ये इस तरह की क्रूरता नहीं सहेंगे। जितने पैकेजेस हिमाचल को मिले हैं और जितना इंफ्रास्ट्रक्चर वर्क हिमाचल में हुआ है, मुझे नहीं लगता इतनी आबादी वाले ऐसे क्षेत्र में पहले हुआ हुआ है। और फाइनेंस वित्त मंत्री है, उन्होंने पैकेज जो है वो हिमाचल के लिए उसकी घोषणा की है और कितने राज्यों ने इस पर, आपने देखा कितने राज्यों ने इस पे जो है आपत्ति जताई कि हिमाचल को क्यों पैकेज जा रहे हैं, लेकिन अब वो पैकेजेस जो हैं वो लोगों तक नहीं पहुंच रहे हैं। देखिए, जो राज्य सरकार
ਤੇ ਉਧਰ ਗਾਜ਼ੀਆਬਾਦ ਦੇ ਹਿੰਡ ਬੰਗਲਾਦੇਸ਼ ਦੇ ਸਾਬਕਾ ਪੀਐਮ, ਦੱਸਦੇ ਕਿ ਤਖਤਾ ਪਲਟ ਹੋ ਗਿਆ ਬੰਗਲਾਦੇਸ਼ ਦੇ ਵਿੱਚ, ਜਿਸ ਤੋਂ ਬਾਅਦ ਏਅਰ ਬੇਸ ਦੇ ਉੱਤੇ ਤਾਂ ਇੱਥੇ ਹਲਚਲ ਤੇਜ਼ ਹੋ ਗਈ ਹੈ। ਇੱਥੋਂ ਹੁਣ ਸ਼ੇਖ ਹਸੀਨਾ ਕਿੱਥੇ ਜਾਣਗੇ, ਇਸ ਦੇ ਬਾਰੇ ਹਾਲੇ ਕੀ ਹੈ। ਗਾਜ਼ੀਆਬਾਦ ਦੇ ਹਿੰਡਨ ਏਅਰ ਬੇਸ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਹਲਚਲ ਕਾਫੀ ਤੇਜ਼ ਨਜ਼ਰ ਆ ਰਹੀ ਹੈ। ਵੀਆਈਪੀ ਗੱਡੀਆਂ ਪਹੁੰਚੀਆਂ ਨੇ ਏਅਰ ਬੇਸ ਤੇ। ਕੱਲ ਤੋਂ ਹੀ ਏਅਰ ਫੋਰਸ ਦੇ ਸੇਫ ਹਾਊਸ 'ਚ ਨੇ ਸ਼ੇਖ ਹਸੀਨਾ, ਬੰਗਲਾਦੇਸ਼ ਦੇ ਸਾਬਕਾ ਪੀਐਮ। ਬੰਗਲਾਦੇਸ਼ ਦੇ ਵਿੱਚ ਇਸ ਵੇਲੇ ਅਰਾਜਕਤਾ ਫੈਲੀ ਹੋਈ ਹੈ, ਤਖਤਾ ਪਲਟ ਹੋ ਗਿਆ ਹੈ ਤੇ ਬੰਗਲਾਦੇਸ਼ ਦੇ ਸਾਬਕਾ ਪੀਐਮ ਜਿਨ੍ਹਾਂ ਨੇ ਅਸਤੀਫਾ ਦੇ ਦਿੱਤਾ ਸੀ, ਉਹ ਵਿਸ਼ੇਸ਼ ਜਹਾਜ਼ ਰਾਹੀਂ ਭਾਰਤ ਪਹੁੰਚੇ ਸਨ, ਵਾਪਸ ਪਰਤ ਗਿਆ ਤੇ ਸ਼ੇਖ ਹਸੀਨਾ ਦੇ ਬਿਨਾਂ ਹੀ ਇਹ ਜਹਾਜ਼ ਵਾਪਸ ਪਰਤਿਆ। ਤੇ ਇੱਥੋਂ ਹੁਣ ਸ਼ੇਖ ਹਸੀਨਾ ਅੱਗੇ ਕਿੱਥੇ ਜਾਣਗੇ? ਹਾਲਾਂਕਿ ਚਰਚਾਵਾਂ ਕਈ ਚੱਲ ਰਹੀਆਂ ਨੇ, ਪਰ ਇਸ ਬਾਰੇ ਹਾਲੇ ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿ ਇੱਥੋਂ ਕਿਹੜੇ ਦੇਸ਼ ਦੇ ਵਿੱਚ ਜਾਣਗੇ ਸ਼ੇਖ ਹਸੀਨਾ। ਤਾਂ ਬੰਗਲਾਦੇਸ਼ ਦੇ ਸਾਬਕਾ ਪੀਐਮ, ਹਾਲਾਂਕਿ ਉਹਨਾਂ ਦੇ ਪੁੱਤਰ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਹੁਣ ਉਹ ਰਾਜਨੀਤੀ ਨੂੰ ਅਲਵਿਦਾ ਆਖ ਚੁੱਕੇ ਨੇ, ਵਾਪਸੀ ਨਹੀਂ ਕਰਨਗੇ। ਦੱਸ ਦਈਏ ਕਿ ਬੰਗਲਾਦੇਸ਼ ਦੇ ਵਿੱਚ 300 ਦੇ ਕਰੀਬ ਮੌਤਾਂ ਹੋ ਚੁੱਕੀਆਂ ਨੇ। ਲੋਕਾਂ ਨੇ ਉੱਥੇ ਪੀਐਮ ਹਾਊਸ ਤੇ ਕਬਜ਼ਾ ਕਰ ਲਿਆ ਏ, ਉਸ ਨੂੰ ਲੁੱਟ ਲਿਆ ਏ। ਇਸ ਦੇ ਨਾਲ ਹੀ ਹੁਣ ਵੀਆਈਪੀ ਗੱਡੀਆਂ ਪਹੁੰਚੀਆਂ ਨੇ, ਜਿੱਥੋਂ ਸ਼ੇਖ ਹਸੀਨਾ ਕਿੱਥੇ ਜਾਣਗੇ ਦੇਖਣਾ ਹੋਏਗਾ। ਇਸ ਦੇ ਨਾਲ ਹੀ ਬੰਗਲਾਦੇਸ਼ ਦੇ ਮੁੱਦੇ ਤੇ ਆਲ ਪਾਰਟੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਵਿਦੇਸ਼ ਮੰਤਰੀ ਜੈ ਸ਼ੰਕਰ ਨੇ ਹਾਲਾਤ ਤੇ ਬਰੀਫਿੰਗ ਦਿੱਤੀ ਹੈ ਅਤੇ ਇਸ ਦੇ ਨਾਲ ਹੀ ਜੈ ਸ਼ੰਕਰ ਨੇ ਇਹ ਵੀ ਕਿਹਾ ਹੈ ਕਿ ਸ਼ੇਖ ਹਸੀਨਾ ਨੂੰ ਪਨਾਹ ਦੇਣ ਤੇ ਹਾਲੇ ਕੋਈ ਫੈਸਲਾ ਨਹੀਂ ਹੋਇਆ।
ਦੱਸ ਦਈਏ ਕਿ ਲੋਕ ਸਭਾ 'ਚ ਦੁਪਹਿਰ 3:30 ਵਜੇ ਵਿਦੇਸ਼ ਮੰਤਰੀ ਜੈ ਸ਼ੰਕਰ ਆਪਣੀ ਸਪੀਚ ਦੇਣਗੇ। ਤਖਤਾ ਪਲਟ ਤੋਂ ਬਾਅਦ ਭਾਰਤ ਦੀ ਪਨਾਹ 'ਚ ਨੇ ਸ਼ੇਖ ਹਸੀਨਾ। ਫਿਲਹਾਲ ਏਅਰਬੇਸ ਦੇ ਸੇਫ ਹਾਊਸ 'ਚ ਨੇ ਸ਼ੇਖ ਹਸੀਨਾ ਤੇ ਬੀਤੇ ਕੱਲ ਬੰਗਲਾਦੇਸ਼ ਦੇ ਪੀਐਮ ਸ਼ੇਖ ਹਸੀਨਾ ਨੇ ਅਸਤੀਫਾ ਦੇ ਦਿੱਤਾ ਸੀ। ਅਸਤੀਫੇ ਤੋਂ ਬਾਅਦ ਸ਼ੇਖ ਹਸੀਨਾ ਨੇ ਦੇਸ਼ ਛੱਡ ਦਿੱਤਾ ਸੀ ਅਤੇ ਉਹ ਭਾਰਤ ਪਹੁੰਚੇ ਸਨ। ਬਹੁਤ ਸਾਰੀਆਂ ਤਸਵੀਰਾਂ ਬੰਗਲਾਦੇਸ਼ ਤੋਂ ਸਾਹਮਣੇ ਆਈਆਂ, ਜਿੱਥੇ ਪੀਐਮ ਹਾਊਸ ਤੇ ਲੋਕਾਂ ਨੇ ਕਬਜ਼ਾ ਕਰ ਲਿਆ, ਸਾਰਾ ਸਮਾਨ ਉੱਥੋਂ ਲੁੱਟ ਕੇ ਲੈ ਗਏ ਨੇ। ਅਰਾਜਕਤਾ ਵਾਲਾ ਮਾਹੌਲ ਹੈ। ਦੱਸ ਦਈਏ ਕਿ ਤਖਤਾ ਪਲਟ ਹੋਇਆ ਹੈ ਬੰਗਲਾਦੇਸ਼ ਦੇ ਵਿੱਚ, ਗੁਆਂਢੀ ਮੁਲਕ ਹੈ ਤੇ ਦੇਸ਼ ਛੱਡ ਕੇ ਸ਼ੇਖ ਹਸੀਨਾ ਭਾਰਤ ਪਹੁੰਚੇ। ਗਾਜ਼ੀਆਬਾਦ ਦੇ ਵਿੱਚ ਆਰਮੀ ਦੇ ਸੇਫ ਹਾਊਸ ਦੇ ਵਿੱਚ ਉਹਨਾਂ ਨੇ ਰਾਤ ਬਿਤਾਈ ਹੈ ਤੇ ਹੁਣ ਅੱਗੇ ਜਾਣ ਦੀ ਪਲੈਨਿੰਗ ਹੈ, ਕਿਹੜੇ ਦੇਸ਼ ਦੇ ਵਿੱਚ ਇਹ ਜਾਣਗੇ। ਇਸੇ ਦੌਰਾਨ ਆਲ ਪਾਰਟੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਵੀ ਸ਼ਾਮਲ ਹੋਏ ਨੇ। ਇਸ ਦੌਰਾਨ ਵਿਦੇਸ਼ ਮੰਤਰੀ ਜੈ ਸ਼ੰਕਰ ਨੇ ਹਾਲਾਤ ਤੇ ਬਰੀਫਿੰਗ ਦਿੱਤੀ ਹੈ। ਉਹਨਾਂ ਇਹ ਵੀ ਕਿਹਾ ਕਿ ਸ਼ੇਖ ਹਸੀਨਾ ਨੂੰ ਪਨਾਹ ਦੇਣ ਤੇ ਹਾਲੇ ਕੋਈ ਫੈਸਲਾ ਨਹੀਂ ਲਿਆ ਗਿਆ ਅਤੇ ਇਸੇ ਨੂੰ ਲੈ ਕੇ ਲੋਕ ਸਭਾ ਦੇ ਵਿੱਚ 3:30 ਵਜੇ ਵਿਦੇਸ਼ ਮੰਤਰੀ ਜੈ ਸ਼ੰਕਰ ਜਾਣਕਾਰੀ ਦੇਣਗੇ। ਦੱਸਦੇ ਕਿ ਤਖਤਾ ਪਲਟ ਤੋਂ ਬਾਅਦ ਸ਼ੇਖ ਹਸੀਨਾ ਭਾਰਤ ਪਹੁੰਚੇ, ਇੱਥੇ ਉਹਨਾਂ ਨੇ ਪਨਾਹ ਲਈ। ਫਿਲਹਾਲ ਏਅਰ ਫੋਰਸ ਦੇ ਸੇਫ ਹਾਊਸ ਨੇ ਸ਼ੇਖ ਹਸੀਨਾ ਤੇ ਵੀਆਈਪੀਜ਼ ਗੱਡੀਆਂ ਪਹੁੰਚੀਆਂ ਨੇ, ਜਿੱਥੋਂ ਹੁਣ ਅੱਗੇ ਜਾਣ ਦੀ ਪਲੈਨਿੰਗ ਹੋਏਗੀ ਸ਼ੇਖ ਹਸੀਨਾ ਦੀ।